Dainik Savera T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਆ ਮਾਰ ਪੈ ਰਹੀ ਹੈ ਤੇ ਦੂਜੇ ਪਾਸੇ ਜੇ ਗੱਲ ਕਰੀਏ ਅ, ਹਿਮਾਚਲ ਦੇ ਵਿੱਚ ਵੀ ਲਗਾਤਾਰ ਮੀਂਹ ਪੈਣ ਨਾਲ ਭਾਖੜਾ ਤੇ ਹੋਰ ਜਿਹੜੇ ਡੈਮ ਆ ਫੁੱਲ ਨਜ਼ਰ ਆ ਰਹੇ ਆ ਤੇ ਰ- ਪੰਜਾਬ ਦੇ ਵਿੱਚ ਜਿਹੜਾ ਵਾ ਕੁਝ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਜਿਹੜਾ ਵਾ ਮੀਂਹ ਦਾ ਜਾਰੀ ਕੀਤਾ ਗਿਆ ਤੇ ਕਪੂਰਥਲੇ ਦੇ ਵਿੱਚ ਵੀ ਰੈੱਡ ਅਲਰਟ ਹੈ ਤੇ ਇਸੇ ਸ- ਦੇ ਕਰਕੇ ਮੀਂਹ ਜਿਹੜਾ ਵਾ ਕੱਲ ਲਗਾਤਾਰ ਰਾਤ ਦਾ ਜਿਹੜਾ ਉਹ ਉਹ ਪੈ ਰਿਹਾ ਤੇ ਅ, ਅੱਜ ਵੀ ਜਿਹੜਾ ਸਾਰੀ ਦਿਹਾੜੀ ਜਿਹੜਾ ਮੀਂਹ ਪੈਂਦਾ ਰਿਹਾ ਤੇ ਮੀਂਹ ਪੈਣ ਕਰਕੇ ਜਿਹੜੇ ਆ ਨਦੀਆਂ ਨਾਲੇ ਜਿਹੜੇ ਆ ਉਹ ਫਲੋ ਜਿਹੜਾ ਵਾ ਕਾਫੀ ਜਿਹੜਾ ਵਧਿਆ ਹੋਇਆ। ਤੇ ਹੁਣ ਜੇ ਆਪਾਂ ਗੱਲ ਕਰੀਏ ਕਪੂਰਥਲੇ ਦੇ ਅ, ਬ੍ਰਹਮਕੁੰਡ ਏਰੀਆ ਦੇ ਵਿੱਚ ਅਸੀਂ ਮੌਜੂਦ ਆ, ਜਿੱਥੇ ਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵਾ ਵੱਧ ਰਿਹਾ ਵਾ, ਕਿਉਂਕਿ ਪਾਣੀ ਜਿਹੜਾ ਵਾ ਅ, ਇੱਥੇ ਦੇ ਲੋਕ ਜਿਹੜੇ ਮੌਜੂਦ ਆ, ਪਹਿਲੇ ਤਸਵੀਰਾਂ ਦਿਖਾਵਾਂਗਾ। ਪਾਣੀ ਦਾ ਫਲੋ ਜਿਹੜਾ ਇੰਨਾ ਹੈ ਕਿ ਇੱਥੇ ਨਹਿਰ ਜਿੱਦਾਂ ਕੋਈ ਚੱਲ ਰਹੀ ਹੋਵੇ, ਕਿਉਂਕਿ ਕਹਿੰਦੇ ਨੇ ਜਦੋਂ ਅਠਾਸੀ ਦੇ ਵਿੱਚ ਹੜ੍ਹ ਆਏ ਸੀਗੇ ਤੇ ਸਭ ਤੋਂ ਪਹਿਲੇ ਪਾਣੀ ਦੀ ਸ਼ੁਰੂਆਤ ਜਿਹੜੀ ਆ ਇੱਥੇ ਜਿਹੜੀ ਆ ਇੱਥੋਂ ਹੀ ਹੋਈ ਸੀ। ਗੱਲਬਾਤ ਕਰਾਂਗੇ ਇੱਥੇ ਦੇ ਜਿਹੜੇ ਮਹੱਲੇ ਵਾਸੀ ਨੇ ਜਾਂ ਲੋਕ ਨੇ, ਗੱਲਬਾਤ ਕਰਕੇ ਉਹਨਾਂ ਨੂੰ ਪੁੱਛਾਂਗੇ। ਅ, ਕੀ ਨਾਂ ਜੀ ਆਪਣਾ ਜੀ?
ਮੇਰਾ ਪੰਕਜ ਸ਼ਰਮਾ ਜੀ। ਹਾਂਜੀ ਹਾਂਜੀ ਹਾਂਜੀ।
ਅਹ ਕੀ ਕਹਿਣਾ ਚਾਹੋਗੇ ਤੁਸੀਂ, ਇੱਕ ਪਾਸੇ ਪੰਜਾਬ ਦੇ ਵਿੱਚ ਕਾਫੀ ਹੜ੍ਹ ਆ ਚੁੱਕੇ ਆ, ਲੋਕੀ ਤਰਾਈ ਤਰਾਈ ਜਿਹੜੀ ਕਰ ਰਹੇ ਆ ਤੇ ਲੋਕਾਂ ਦੀ ਜੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਵਾ ਉਹ ਖਰਾਬ ਹੋ ਚੁੱਕੀਆਂ ਤੇ ਦੂਸਰੇ ਪਾਸੇ ਇਸ ਏਰੀਏ ਦੇ ਵਿੱਚ ਵੀ ਜਿਹੜਾ ਵਾ ਅ, ਹੜ੍ਹਾਂ ਦੀ ਸ਼ੁਰੂਆਤ ਹੋ ਚੁੱਕੀ ਆ, ਕੀ ਕਹੋਗੇ? ਕਿਉਂਕਿ ਅ, ਸਾਨੂੰ ਪਤਾ ਲੱਗਾ ਕਿ ਅਠਾਸੀ ਦੇ ਵਿੱਚ ਵੀ ਸਭ ਤੋਂ ਪਹਿਲੇ ਇੱਥੋਂ ਹੀ ਸ਼ੁਰੂਆਤ ਹੋਈ ਸੀਗੀ ਜਦੋਂ ਕਪੂਰਥਲੇ 'ਚ ਹੜ੍ਹ ਆਏ ਸੀਗੇ।
ਦੇਖੋ ਜੀ, ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਜੀ ਸਾਰੀ, ਕਿਉਂਕਿ ਦੇਖੋ ਲੋਕਾਂ ਦੀਆਂ ਘਰਾਂ ਉੱਧਰ ਦਿਖਾਓ ਜੀ ਮਾੜਾ ਜਿਹਾ, ਸਾਰੀਆਂ ਨੀਆਂ ਪਾਣੀ ਨਾਲ ਭਰ ਚੁੱਕੀਆਂ, ਪੰਜ ਪੰਜ ਫੁੱਟ ਪਾਣੀ ਹੋ ਗਿਆ ਇੱਥੇ। ਜੇ ਕੱਲ ਨੂੰ ਕਿਸੇ ਦਾ ਕੋਈ ਗਰੀਬ ਬੰਦੇ ਦਾ ਮਕਾਨ ਟੁੱਟ ਜਾਂਦਾ, ਕੀ ਪ੍ਰਸ਼ਾਸਨ ਇਹਨਾਂ ਨੂੰ ਬਣਾ ਕੇ ਦੇਗਾ? ਮੈਨੂੰ ਲੱਗਦਾ ਵੀ ਉੱਥੇ ਸੜਕ ਦੇ ਵਿੱਚ ਟੋਏ ਪੈ ਗਏ ਆ ਜੀ ਵੱਡੇ ਵੱਡੇ, ਸੜਕਾਂ ਤਾਂ ਅੱਗੇ ਨਹੀਂ ਬਣੀਆਂ ਇਸ ਏਰੀਏ ਦੀਆਂ ਅਜੇ ਤੱਕ, ਤੇ ਹੁਣ ਜਿਹੜਾ ਇੰਨਾ ਨੁਕਸਾਨ ਹੋ ਰਿਹਾ ਇਹਦਾ ਕੌਣ ਜ਼ਿੰਮੇਵਾਰ ਆ ਜੀ? ਤੇ ਸੀਵਰੇਜ ਵੀ ਹੈ ਨਹੀਂ, ਕੁਛ ਨਹੀਂ ਹੈਗਾ ਜੀ, ਇਹ ਨਹਿਰ ਤਾਂ ਭਰੀ ਪਈ ਹੈ ਜੀ। ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਏਰੀਏ ਵੱਲ ਥੋੜਾ ਜਿਹਾ ਧਿਆਨ ਦੇਵੇ, ਕਿਉਂਕਿ ਅਠਾਸੀ ਦੀ ਸ਼ੁਰੂਆਤ ਇੱਥੋਂ ਹੀ ਹੋਈ ਸੀਗੀ।
ਤੇ ਭਾਜੀ, ਇਹ ਪਾਣੀ ਆ ਕਿੱਥੋਂ ਰਿਹਾ ਜੀ, ਕੁਝ ਪਤਾ ਲੱਗਾ ਜੀ?
ਇਹ ਭਾਜੀ ਇਹ ਬਾਰਿਸ਼ ਦਾ ਪਾਣੀ ਨਹੀਂ ਆ, ਇੱਕ ਵਹੀਂ ਟੁੱਟੀ ਹੋਈ ਆ ਜੋ ਸਾਡੇ ਅ, ਸਾਰੇ ਏਰੀਆ ਨੂੰ ਕਵਰ ਕਰਦੀ ਹੈ ਪਿੱਛੋਂ, ਬੀਲਾ ਕੋਠੀ ਵਾਲੀ ਵਹੀਂ, ਉਹ ਸਾਫ਼ ਨਹੀਂ ਕੀਤੀ ਜਾਂਦੀ ਟਾਈਮ ਤੋਂ ਟਾਈਮ, ਤੇ ਜਦੋਂ ਹੁਣ ਉਹ ਪਾਣੀ ਨਾਲ ਬਿਲਕੁਲ ਫੁੱਲ ਭਰ ਗਈ ਆ, ਉਹ ਟੁੱਟ ਗਏ ਤੇ ਸਾਰਾ ਪਾਣੀ ਉਹਦਾ ਇੱਧਰ ਨੂੰ ਆਉਣ ਡਿਆ ਵਾ, ਤੇ ਸਾਡੇ ਘਰਾਂ ਦੇ ਵਿੱਚ ਵੀ ਘੱਟੋ ਘੱਟ ਦੋ ਦੋ ਫੁੱਟ ਪਾਣੀ ਖਲੋਤਾ ਹੋਇਆ ਹੈ ਵੇਲੇ। ਤੇ ਇਸ ਕਰ
ਕਿਉਂਕਿ ਸਵੇਰੇ ਮੀਂਹ ਪੈ ਰਿਹਾ ਸੀਗਾ, ਹੁਣ ਥੋੜਾ ਜਿਹਾ ਮੀਂਹ ਤੇ ਰੁਕਿਆ ਹੈ ਪਰ ਬੱਦਲ ਫੇਰ ਜਿਹੜੇ ਆ ਉਹ ਬੰਦੇ ਨਜ਼ਰ ਆ ਰਹੇ ਆ। ਤੇ ਇਹ ਜਿਹੜਾ ਵਾ ਪਾਣੀ ਆ ਅ, ਕਦੋਂ ਆਣਾ ਸ਼ੁਰੂ ਹੋਇਆ ਇੱਥੇ ਤੇ ਕਿੰਨਾ ਕੁ ਸੀਗਾ ਤੇ ਹੁਣ ਕਿੰਨਾ ਹੋ ਗਿਆ?
ਇਹ ਸਰ ਜੀ ਜਦੋਂ ਦਸ ਵਜੇ ਦਾ ਟਾਈਮ ਹੈ, ਆਪਾਂ ਡਿਊਟੀ ਜਾਣ ਵਾਲੇ ਹੈ, ਉਦੋਂ ਪਾਣੀ ਬਿਲਕੁਲ ਸਾਡੇ ਗਿੱਟੇ ਗਿੱਟੇ ਪਾਣੀ ਸੀ। ਉਸ ਤੋਂ ਬਾਅਦ ਜਦੋਂ ਆਪਾਂ ਡਿਊਟੀ ਚਲ ਗਏ ਗਿਆਰਾਂ ਵਜੇ, ਸਾਨੂੰ ਮੈਨੂੰ ਘਰੋਂ ਫੋਨ ਗਿਆ ਵੀ ਪਾਣੀ ਸਾਡੇ ਆਪਣੇ ਬੂਹਿਆਂ ਦਰਵਾਜ਼ਿਆਂ ਨੂੰ ਲੱਗ ਚੁੱਕਾ ਵਾ, ਤੇ ਇਸ ਕਰਕੇ ਤੁਸੀਂ ਜਲਦੀ ਆਓ। ਤੇ ਇਸ ਕਰਕੇ ਆਪਾਂ ਜਦੋਂ ਵੇਖਿਆ, ਮੌਕਾ ਵੇਖਿਆ, ਤੇ ਸਾਰੀ ਇਹ ਵਹੀਂ ਦਾ ਪਾਣੀ ਆ ਰਿਹਾ ਵਾ, ਬਾਰਿਸ਼ ਦਾ ਪਾਣੀ ਨਹੀਂ ਆ।
ਦੇਖਿਆ ਕਿ ਵਈ ਦਾ ਪਾਣੀ ਜਿਹੜਾ ਵਾ ਉਹ ਲਗਾਤਾਰ ਇੱਥੇ ਵੱਧਦਾ ਜਾ ਰਿਹਾ ਹੈ ਤੇ ਤਾਂ ਹੀ ਤਾਂ ਕਹਿ ਰਹੇ ਆ ਕਿ ਅਠਾਸੀ ਦੀ ਸ਼ੁਰੂਆਤ ਕਪੂਰਥਲੇ ਦੇ ਵਿੱਚ ਇੱਥੋਂ ਹੀ ਹੋਈ ਸੀ ਜਦੋਂ ਹੜ੍ਹ ਜਿਹੜੇ ਆਏ ਸੀਗੇ। ਹੋਰ ਵੀ ਲੋਕ ਗੱਲਬਾਤ ਕਰਾਂਗੇ। ਕੀ ਨਾਂ ਜੀ ਆਪਣਾ?
ਸੁਰਿੰਦਰ ਕੁਮਾਰ ਜੀ।
ਸੁਰਿੰਦਰ ਜੀ, ਤੁਸੀਂ ਕਹਿਣਾ ਕੀ ਚਾਹੋਗੇ ਕਿ ਇਹ ਲਗਾਤਾਰ ਜਿਹੜਾ ਵਾ ਪਾਣੀ ਵੱਧਦਾ ਜਾ ਰਿਹਾ ਵਾ, ਇਹ ਅਹ, ਕੀ ਕਹੋਗੇ ਇਸ ਬਾਰੇ?
ਪਾਣੀ ਭਾਜੀ ਬਹੁਤ ਵੱਧ ਰਿਹਾ ਇੱਧਰ, ਬਈ ਦਾ ਪਾਣੀ ਆ ਰਿਹਾ ਵਾ ਜੀ। ਜਲੰਧਰ ਕਲੋਨੀ 'ਚ ਵੀ ਘਰਾਂ 'ਚ ਪਾਣੀ ਵੜ ਗਿਆ, ਛੋਟੇ ਛੋਟੇ ਬੱਚੇ ਆ ਜੀ। ਪ੍ਰਸ਼ਾਸਨ ਕੋਈ ਸਾਡੇ ਇੱਥੇ ਪਹੁੰਚਿਆ ਨਹੀਂ ਪ੍ਰਸ਼ਾਸਨ। ਹਾਂਜੀ, ਪ੍ਰਸ਼ਾਸਨ ਕੋਈ ਨਹੀਂ ਆ ਰਿਹਾ ਇੱਥੇ ਜੀ। ਪਾਣੀ ਬਹੁਤ ਵੱਧ ਰਿਹਾ ਵਾ, ਰਾਤ ਪੈ ਰਹੀ ਉੱਪਰੋਂ ਜੀ, ਬਹੁਤ ਟੈਨਸ਼ਨ ਆ ਸਾਨੂੰ ਜੀ।
ਤੁਸੀਂ ਦੇਖਿਆ ਕਿ ਰਾਤ ਜਿਹੜੀ ਆ ਉਹ ਪੈ ਰਹੀ ਆ ਤੇ ਟੈਨਸ਼ਨ ਜਿਹੜੀ ਆ ਲੋਕਾਂ ਨੂੰ ਹੋ ਰਹੀ ਆ ਤੇ ਲੋਕ ਜਿਹੜੇ ਆ ਆਪ ਇੱਥੇ ਅ, ਡੰਡੇ ਡੁੰਡੇ ਲੈ ਕੇ ਜਿਹੜੇ ਆ ਉਹ ਦੇਖ ਰਹੇ ਆ ਕਿ ਕਿੱਥੇ ਨਿਕਾਸੀ ਜਿਹੜੀ ਪਾਣੀ ਦੀ ਬਣਦੀ ਆ। ਕੀ ਕਹਿਣਾ ਚਾਹੋਗੇ ਜੀ, ਡੰਡੇ ਵੀ ਤੁਸੀਂ ਹੱਥ ਦੇ ਵਿੱਚ ਫੜੇ ਹੋਏ ਆ?
ਇਹ ਦੇਖੋ ਜੀ, ਇਹ ਡੰਡੇ ਤਾਂ ਫੜੇ ਹੋਏ ਆ, ਪਾਣੀ ਦੇ ਵਿੱਚ ਸੱਪ ਬਹੁਤ ਘੁੰਮ ਰਹੇ ਆ, ਜਿਹੜਾ ਸੱਪ ਤੋਂ ਬਚਾਅ ਵਾਸਤੇ ਆਪਣੇ ਡੰਡੇ ਫੜੇ ਆ। ਨਾਲੇ ਦੂਜੀ ਗੱਲ ਇਹ ਆ ਜੀ, ਪਾਣੀ ਰੁਕ ਰਿਹਾ ਵਾ, ਉਹਨੂੰ ਡੂੰਘਾ ਕਰਨ ਵਾਸਤੇ ਪਾਣੀ ਨਿਕਾਸੀ ਹੋ ਜਾਵੇ, ਇਸ ਲਈ ਡੰਡੇ ਫੜੇ ਆ। ਸਾਡੇ ਕੋਲ ਕਹੀਆਂ ਵੀ ਮੌਜੂਦ ਆ ਜੀ, ਨਾਲ ਅਸੀਂ ਲੈ ਕੇ ਆਏ ਆ, ਕਿਉਂਕਿ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਸਾਡੇ ਕੋਲ ਪਹੁੰਚ ਰਿਹਾ ਇਸ ਟਾਈਮ। ਦੇਖੋ, ਰਾਤ ਦਾ ਸਮਾਂ ਹੋ ਰਿਹਾ ਜੇ, ਰਾਤ ਨੂੰ ਬੱਚਿਆਂ ਨੇ ਵੀ ਸੋਣਾ, ਅਸੀਂ ਵੀ ਆ, ਅ, ਜਾ ਕੇ ਘਰਾਂ 'ਚ ਸੋਣਾ ਜੇ। ਜੇ ਅੰਦਰ ਕੋਈ ਜਾਨਵਰ ਵੜਿਆ ਆ, ਕੁਝ ਵੜਿਆ ਆ, ਉਹਦਾ ਕੌਣ ਜ਼ਿੰਮੇਵਾਰ ਹੋਏਗਾ ਜੀ?
ਤੇ ਇਹ ਪ੍ਰਸ਼ਾਸਨ ਦੀ ਗੱਲ ਕਰ ਰਹੇ ਹੋ ਤੁਸੀਂ, ਕਿਉਂਕਿ ਪ੍ਰਸ਼ਾਸਨ ਦੇ ਨੁਮਾਇੰਦਾ ਹਜੇ ਤੱਕ ਕੋਈ ਇੱਥੇ ਪਹੁੰਚਿਆ ਨਹੀਂ, ਕੋਈ ਇੱਥੇ ਅਨਾਉਂਸਮੈਂਟ ਜਾਂ ਕੁਝ ਨਹੀਂ ਕੀਤਾ ਗਿਆ ਕਿ ਪਾਣੀ ਜਿਹੜਾ ਵਾ ਵੱਧਦਾ ਪਿਆ ਵਾ ਤੇ ਤੁਸੀਂ ਆਪਣਾ ਸਮਾਨ ਜਿਹੜਾ ਵਾ ਉਹ ਚੱਕ ਲਓ?
ਨਹੀਂ ਜੀ, ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਇਸ ਬਾਰੇ, ਨਾ ਹੀ ਕੋਈ ਸਾਨੂੰ ਦੱਸਿਆ ਜਾ ਰਿਹਾ। ਪਾਣੀ ਰਾਤ ਬਾਅਦ ਵਧਦਾ ਜਾ ਰਿਹਾ ਜੀ। ਦਸ ਵਜੇ ਦੇ ਡੇਢ ਡੇਢ ਦੋ ਦੋ ਫੁੱਟ ਪਾਣੀ ਸੀਗਾ, ਇਸ ਟਾਈਮ ਸਾਢੇ ਪੰਜ ਫੁੱਟ ਪਾਣੀ ਹੋ ਚੁੱਕਾ ਜੀ। ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਵੜ ਗਿਆ ਦੋ ਦੋ ਫੁੱਟ ਜੀ।
ਤੁਸੀਂ ਦੇਖਿਆ ਕਿ ਅ, ਸ਼ੁਰੂ ਤੋਂ ਜਿਹੜੇ ਕਿਹੜੇ ਕਿ ਦੋ ਦੋ ਤਿੰਨ ਤਿੰਨ ਜਾਂ ਇੱਕ ਇੱਕ ਫੁੱਟ ਪਾਣੀ ਸੀ, ਹੁਣ ਦਸ ਦਸ ਫੁੱਟ ਜਿਹੜਾ ਪਾਣੀ ਜਿਹੜਾ ਵਾ ਉਹ ਅ, ਵੱਧ ਚੁੱਕਾ ਵਾ। ਪਾਣੀ ਦੀ ਰਫ਼ਤਾਰ ਤੁਸੀਂ ਇੱਕ ਵਾਰੀ ਦੇਖੋ ਕਿਸ ਤਰ੍ਹਾਂ ਰਫ਼ਤਾਰ ਹੈ, ਜਿਸ ਤਰ੍ਹਾਂ ਕੋਈ ਇੱਥੇ ਅ, ਵੱਡੀ ਨਹਿਰ ਜਿਹੜੀ ਆ ਉਹ ਚੱਲਦੀ ਹੋਵੇ। ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਇੱਥੇ ਜਦੋਂ ਅ, ਹੜ੍ਹ ਦੀ ਸ਼ੁਰੂਆਤ ਹੁੰਦੀ ਹੈ ਇੱਥੇ ਹੁੰਦੀ ਹੈ ਤੇ ਪਾਣੀ ਜਿਹੜੀ ਆ ਲਗਾਤਾਰ ਜਿਹੜਾ ਵੱਧਦਾ ਜਾ ਰਿਹਾ ਵਾ ਤੇ ਹੁਣ ਇਹ ਪਾਣੀ ਜਿਹੜਾ ਫੈਲਣਾ ਸ਼ੁਰੂ ਹੋ ਚੁੱਕਿਆ ਹੈ। ਜਿਸ ਤਰ੍ਹਾਂ ਦੱਸਿਆ ਕਿ ਪਾਣੀ ਦੇ ਵਿੱਚ ਕਈ ਅ, ਜਾਨਵਰ ਆ ਜਿਹੜੇ ਅ, ਜ਼ਿਆਦਾਤਰ ਜਿਹੜੇ ਸੱਪ ਜਿਹੜੇ ਆ ਉਹ, ਇਸੇ ਕਰਕੇ ਇੱਥੇ ਦੇ ਲੋਕ ਨੇ ਜਿਹੜੇ ਆ ਡੰਡੇ ਫੜੇ ਹੋਏ ਆ ਤੇ ਉੱਤੋਂ ਰਾਤ ਜਿਹੜੀ ਆ ਉਹ ਪੈ ਰਹੀ ਆ। ਤੇ ਦੂਸਰੇ ਪਾਸੇ ਇਹਨਾਂ ਦਾ ਕਹਿਣਾ ਹੈ ਕਿ ਜੇ ਮਕਾਨ ਕਿਸੇ ਦੇ ਡਿੱਗਦੇ ਆ ਤੇ ਉਹਦਾ ਜ਼ਿੰਮੇਵਾਰ ਕੌਣ ਹੋਏਗਾ, ਕਿਉਂਕਿ ਪਾਣੀ ਜਿੱਦਾਂ ਵੱਧਦਾ ਪਿਆ, ਨੀਹਾਂ ਜਿਹੜੀਆਂ ਕਮਜ਼ੋਰ ਹੋ ਰਹੀਆਂ ਹੈ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਪਾਣੀ ਜਿਹੜਾ ਵਾ ਲਗਾਤਾਰ ਵੱਧਦਾ ਜਾ ਰਿਹਾ। ਇਹ ਕਲੋਨੀ ਹੈ ਤੇ ਪਿੱਛੋਂ ਜਿੱਦਾਂ ਕਹਿ ਰਹੇ ਨੇ ਕਾਲੀ ਵਈ ਹੈ ਜਿਹੜੀ ਆ, ਉੱਥੋਂ ਪਾਣੀ ਜਿਹੜਾ ਵਾ ਵੱਧਦਾ ਪਿਆ ਵਾ ਤੇ ਪਾਣੀ ਵਧਣ ਦਾ ਕਾਰਨ ਇਹੀ ਹੈ, ਫਲੋ ਦੇਖੋ ਕਿੱਦਾਂ ਲਗਾਤਾਰ ਉਹ ਵੱਧਦਾ ਪਿਆ ਵਾ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਇੱਥੇ ਪ੍ਰਸ਼ਾਸਨ ਜਿਹੜਾ ਵਾ ਉਹ ਪਹੁੰਚਦਾ ਵਾ ਤੇ ਮਦਦ ਜਿਹੜੀ ਆ ਇਹਨਾਂ ਦੀ ਜਿਹੜੀ ਆ ਕੀਤੀ ਜਾਂਦੀ ਹੈ, ਕਿਉਂਕਿ ਹਾਲਾਤ ਜਿਹੜੇ ਆ ਕਪੂਰਥਲੇ ਦੇ ਵਿੱਚ ਵੀ ਜਿਹੜੇ ਆ ਉਹ ਵਿਗੜਨੇ ਸ਼ੁਰੂ ਹੋ ਚੁੱਕੇ ਆ।
ਅਭੀ ਕਪੂਰਥਲਾ ਕੀ ਕਿਆ ਸਥਿਤੀ ਹੈ? ਕਿੱਦਾਂ ਸਾਰੇ ਮਤਲਬ ਬਾਊਪੁਰ ਵਾਲੇ ਪਾਸੇ ਤੁਸੀਂ ਜਾ ਕੇ ਆਏ, ਸਾਰੇ ਪਾਸੇ ਜਾ ਕੇ ਆਏ, ਪਾਣੀ ਕਿੰਨਾ ਹੈ ਕਿੱਥੇ ਕਿੱਥੇ, ਤੇ ਕਪੂਰਥਲਾ ਸ਼ਹਿਰ 'ਚ ਵੀ ਹੁਣ ਪਾਣੀ ਆ ਗਿਆ, ਕਿੱਥੇ ਕਿੱਥੇ ਪਾਣੀ ਆ ਗਿਆ?
ਦੇਖੋ ਜੀ, ਜਿੱਦਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਜੋ ਸਾਡੀ ਬਿਆਸ ਦਰਿਆ ਹੈ, ਜੋ ਕਿ ਪੂਰੇ ਜ਼ਿਲ੍ਹੇ ਤੇ ਕੋਨੇ ਦੇ ਲੰਘਦੀ ਹੈ, ਉਹਦੇ ਜਿਹਦੇ ਵਿੱਚ ਮੁੱਖ ਤੌਰ 'ਤੇ ਸੁਲਤਾਨਪੁਰ ਲੋਧੀ, ਭੁਲੱਥ ਔਰ ਕੁਛ ਏਰੀਆ ਕਪੂਰਥਲਾ ਦਾ ਅ, ਸ਼ਾਮਿਲ ਹੈ। ਉਹਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਅ, ਹੜ੍ਹਾਂ ਦੀ ਸਥਿਤੀ ਬਣੀ ਹੋਈ ਸੀ ਔਰ ਹਾਲ ਦੀ ਘੜੀ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਕੁਝ ਪਿੰਡ ਔਰ ਸਾਡੇ ਭੁਲੱਥ ਅਤੇ ਕਪੂਰਥਲਾ ਤਹਿਸੀਲ ਦੇ ਵੀ ਕੁਝ ਪਿੰਡ ਹੜ੍ਹ ਦੀ ਚਪੇਟ ਦੇ ਵਿੱਚ ਹੈਗੇ ਨੇ। ਔਰ ਅਨਫੋਰਚੂਨੇਟਲੀ ਪਿਛਲੇ ਜੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਅਨਪ੍ਰੈਸੀਡੈਂਟਡ ਕਹਾਂਗਾ ਮੈਂ ਕਿ ਇੰਨੀ ਹੈਵੀ ਰੇਨਫਾਲ ਹੋਈ ਹੈ ਔਰ ਜਿਸ ਕਰਕੇ ਜੋ ਨੀਵੇਂ ਥਾਂ ਨੇ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਅ, ਪਾਣੀ ਦਾ ਅ, ਭਰਾਵ ਹੋਇਆ ਔਰ ਉਸੇ ਕਰਕੇ ਭਾਰੀ ਬਾਰਿਸ਼ ਕਰਕੇ ਜੋ ਪਿਛਲੇ ਕੁਝ ਘੰਟਿਆਂ ਦੇ ਵਿੱਚ ਹੋਈ ਹੈ, ਉਸੇ ਕਰਕੇ ਸ਼ਹਿਰ ਦੇ ਕੁਝ ਨੀਵੇਂ ਖੇਤਰ ਸੀਗੇ, ਉਹਦੇ ਵਿੱਚ ਵੀ ਕੁਝ ਕਈ ਕਈ ਥਾਂ 'ਤੇ ਪਾਣੀ ਭਰਿਆ ਸੀਗਾ। ਮੈਂ ਆਪ ਕਾਫੀ ਥਾਂ 'ਤੇ ਜਾ ਕੇ ਆਇਆ ਔਰ ਮੈਜੋਰਟੀ ਜੋ ਥਾਂ ਸੀਗੀ, ਥਾਂ ਹੈਗੀਆਂ ਨੇ, ਉਹਦੇ ਵਿੱਚ ਆਲਰੇਡੀ ਪਾਣੀ ਪਾਣੀ ਰਿਸੀਡ ਹੋ ਗਿਆ ਕਿਉਂਕਿ ਪਿਛਲੇ ਪੰਜ ਛੇ ਘੰਟਿਆਂ ਤੋਂ ਬਾਰਿਸ਼ ਰੁਕੀ ਹੋਈ ਹੈ। ਪਰ ਹੁਣ ਵੀ ਕੁਝ ਇਹੋ ਜਿਹੇ ਥਾਂ ਹੈਗੀਆਂ ਨੇ ਜਿਹਦੇ ਵਿੱਚ ਪਾਣੀ ਹੈਗਾ, ਤਾਂ ਉਸੇ ਉਸੇ ਨੂੰ ਦੇਖਦੇ ਹੋਏ ਮੈਂ ਇੱਥੇ ਵੀ ਆਇਆ ਸੀਗਾ, ਬ੍ਰਹਮਕੁੰਡ ਏਰੀਏ ਦੇ ਵਿੱਚ ਆਇਆ ਸੀਗਾ। ਇੱਥੇ ਕੁਝ ਪੋਰਸ਼ਨ ਇਹੋ ਜਿਹਾ ਜਿਹਦੇ ਵਿੱਚ ਪਾਣੀ ਹੁਣੇ ਹਾਲ ਦੀ ਘੜੀ ਦੇ ਵਿੱਚ ਹੈਗਾ। ਸਾਰੀ ਡਰੇਨੇਜ ਵਿਭਾਗ ਦੀ ਟੀਮ ਨਿਰੰਤਰ ਲੱਗੀ ਹੋਈ ਹੈ ਔਰ ਇਹਦੇ ਵਿੱਚ ਜੋ ਜੋ ਵਡਾਲਾ ਡਰੇਨ ਹੈ ਉਹਦੇ ਵਿੱਚ ਅ, ਪਾਣੀ, ਕਿਉਂਕਿ ਰੇਨ ਵਾਟਰ ਜਿਵੇਂ ਮੈਂ ਦੱਸਿਆ ਕਿ ਬਾਰਿਸ਼ਾਂ ਬਾਰਿਸ਼ ਕਾਰਨ ਕਾਫੀ ਪਾਣੀ ਆ ਗਿਆ ਸੀਗਾ, ਉਹਦਾ ਓਵਰਫਲੋ ਹੋ ਕੇ ਇਹ ਇਸ ਏਰੀਆ ਦੇ ਵਿੱਚ ਪਾਣੀ ਆ ਗਿਆ ਸੀਗਾ। ਹੁਣ ਡਰੇਨੇਜ ਵਿਭਾਗ ਵੀ ਲੱਗਿਆ ਹੋਇਆ, ਪਿਛਲੇ ਛੇ ਘੰਟੇ ਤੋਂ ਬਾਰਿਸ਼ ਵੀ ਰੁਕੀ ਹੋਈ ਹੈ ਤੇ ਕਾਫੀ ਉਹਦਾ ਫਰਕ ਹੋਇਆ ਔਰ ਕਾਫੀ ਜੋ ਪਾਣੀ ਸੀਗਾ ਉਹ ਰਿਸੀਡ ਹੋ ਗਿਆ। ਪਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਗਲੇ ਕੁਝ ਘੰਟਿਆਂ ਦੇ ਵਿੱਚ ਜੇ ਬਾਰਿਸ਼ ਨਹੀਂ ਪੈਂਦੀ ਤਾਂ ਮੈਨੂੰ ਉਮੀਦ ਹੈ ਕਿ ਇਸ ਏਰੀਆ ਦੇ ਵਿੱਚ ਵੀ ਪਾਣੀ ਨਿਕਲ ਜਾਏਗਾ।
ਸਰ, ਜੇ ਬਾਰਿਸ਼ ਪੈ ਜਾਂਦੀ ਹੈ ਤੇ ਹਾਲਾਤ ਹੋਰ ਵਿਗੜ ਸਕਦੇ ਨੇ।
ਦੇਖੋ ਜੀ ਅ, ਦੇਖੋ ਜੀ ਕੋਈ ਕੋਈ ਗੱਲ ਜੋ ਕੁਦਰਤੀ ਹੁੰਦੀ ਹੈ ਉਹ ਕਿਸੇ ਦੇ ਕਿਸੇ ਦੇ ਹੱਥ ਹੱਥ 'ਚ ਨਹੀਂ ਹੁੰਦੀ। ਤਾਂ ਫਿਰ ਵੀ ਮੈਂ ਇਹ ਬੇਨਤੀ ਇਹੀ ਕਰਾਂਗਾ ਮੈਂ ਬੇਨਤੀ ਇਹੀ ਕਰਾਂਗਾ ਕਿ ਅਸੀਂ ਅਲਰਟ ਹੈ ਅਸੀਂ ਅਲਰਟ ਹੈ। ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਪਿਛਲੇ ਜੋ ਬਾਰਾਂ ਤੇਰਾਂ ਘੰਟੇ ਇਹੋ ਜਿਹੇ ਰਹੇ ਕਿ ਅਨਪ੍ਰੈਸੀਡੈਂਟਡ ਬਾਰਿਸ਼ ਹੋਈ, ਕਿਸੇ ਨੇ ਮਤਲਬ ਅੱਜ ਤੱਕ ਜੋ ਜੋ ਮੈਂ ਹੋਰਾਂ ਨਾਲ ਵੀ ਗੱਲ ਕੀਤੀ, ਨੀਅਰ ਇਤਿਹਾਸ ਦੇ ਵਿੱਚ ਇੰਨੀ ਇੰਨੀ ਬਾਰਿਸ਼ ਇੱਕਦਮ ਹੋਈ ਨਹੀਂ। ਤਾਂ ਇਹ ਬਾਰਿਸ਼ ਕੁਦਰਤੀ ਇੱਕ ਚੀਜ਼ ਹੈ, ਬਹੁਤ ਜ਼ਿਆਦਾ ਬਾਰਿਸ਼ ਆਈ ਜਿਸ ਕਰਕੇ ਪਾਣੀ ਪਾਣੀ ਦੀ ਸਮੱਸਿਆ ਆਈ ਹੈ। ਪਰ ਮੈਂ ਸਾਰੀ ਹਦਾਇਤਾਂ ਡਰੇਨੇਜ ਵਿਭਾਗ ਨੂੰ ਵੀ ਹਦਾਇਤਾਂ ਕੀਤੀਆਂ, ਕਾਰਪੋਰੇਸ਼ਨ ਵਿਭਾਗ ਕਾਰਪੋਰੇਸ਼ਨ ਨੂੰ ਵੀ ਹਦਾਇਤ ਕੀਤੀ ਹੈ ਕਿ ਬਈ ਤੁਰੰਤ ਇਹਦੇ ਫੌਰੀ, ਜੇ ਮੰਨ ਲਓ ਕਿਤੇ ਕੋਈ ਪਾਣੀ ਖੜਦਾ ਹੈਗਾ, ਉਹ ਇਹਦਾ ਫੌਰੀ ਹੱਲ ਕੀਤਾ ਜਾਏ। ਉਸੇ ਕੜੀ ਦੇ ਵਿੱਚ ਡਰੇਨੇਜ ਵਿਭਾਗ ਵੀ ਤੁਰੰਤ ਉਸੇ ਟਾਈਮ ਤੋਂ ਲੱਗਿਆ ਹੋਇਆ ਔਰ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਨੇ ਅ, ਮਸ਼ੀਨਾਂ ਯੂਜ਼ ਕਰਦੇ ਹੋਏ ਕਾਫੀ ਪਾਣੀ ਦਾ ਬਹਾਵ ਤੇਜ਼ ਹੋਇਆ ਔਰ ਨਿਕਲਿਆ।
ਸਰ, ਜਿਹੜੇ ਚੂੜਵਾਲ ਚੁੰਗੀ ਵਾਲੇ ਪਾਸੇ ਪਾਣੀ ਆਇਆ ਔਰ ਜਿਹੜਾ ਇੱਥੇ ਬ੍ਰਹਮਪੁਰ ਵਾਲੇ ਪਾਸੇ ਪਾਣੀ ਆਇਆ, ਉਹ ਮੰਨਿਆ ਜਾ ਰਿਹਾ, ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਡਰੇਨੇਜ ਵਿਭਾਗ ਨੇ ਜਿਹੜੀ ਸਫਾਈ ਨਹੀਂ ਕੀਤੀ ਹੈ, ਬੂਟੀ ਦੀ ਸਫਾਈ ਨਹੀਂ ਕੀਤੀ, ਉਹਦੇ ਕਰਕੇ ਸਟਕ ਹੋ ਕੇ ਵਾਟਰ ਜਿਹੜਾ ਬੈਕ ਮਾਰ ਕੇ ਘਰਾਂ 'ਚ ਆ ਗਿਆ।
ਦੇਖੋ ਜੀ, ਉਹਨੂੰ ਦੇਖ ਲੈਂਦੇ ਆ, ਪਰ ਜਿੰਨੀ ਜਿੰਨੀ ਮੇਰੀ ਮੇਰੀ ਇਨਫੋਰਮੇਸ਼ਨ ਹੈ, ਜੋ ਇਹਨਾਂ ਨੇ ਡਰੇਨੇਜ ਵਿਭਾਗ ਨੇ ਦੱਸਿਆ, ਸਮੇਂ-ਸਮੇਂ ਤੇ ਇਹਦੀ ਸਫਾਈ ਹੋਈ ਹੈ। ਪਰ ਮੈਂ ਫੇਰ ਤੁਹਾਨੂੰ ਇਹੀ ਬੇਨਤੀ ਕਰ ਰਿਹਾ ਕਿ ਕੁਦਰਤ ਦੇ ਅੱਗੇ ਕਈ ਵਾਰ ਲਾਚਾਰੀ ਹੋ ਜਾਂਦੀ ਹੈ ਬਹੁਤਾ। ਅ, ਤੁਹਾਨੂੰ ਪਤਾ ਹੈ ਜੋ ਪਿਛਲੀ ਬਾਰਿਸ਼ ਹੋਈ ਹੈ, ਬਾਰਾਂ ਤੇਰਾਂ ਘੰਟੇ ਦੀ ਜੋ ਬਾਰਿਸ਼ ਹੈ, ਤਾਂ ਉਹਨੇ ਬਿਲ ਅ, ਉਹਨੇ ਕਾਫੀ ਇੰਪੈਕਟ ਕੀਤਾ, ਸਾਰੇ ਇੰਪੈਕਟ ਸਾਰੇ ਏਰੀਆ ਨੂੰ ਇੰਪੈਕਟ ਕੀਤਾ, ਤਾਂ ਉਸੇ ਉਸੇ ਕਰਕੇ ਇਹ ਜੋ ਪਾਣੀ ਦਾ ਜਿੱਥੇ ਲੋ ਲਾਈਂਗ ਏਰੀਆ ਸੀ, ਉੱਥੇ ਪ੍ਰਭਾਵ ਆਇਆ।
ਕਾਜਲੀ ਵੈਟਲੈਂਡ ਦੇ ਵੀ ਅੱਜ ਸਰ ਬਾਰਾਂ ਦੇ ਬਾਰਾਂ ਦਰਵਾਜ਼ੇ ਖੋਲ੍ਹਤੇ ਗਏ ਹੈਗੇ ਆ। ਉਹਨਾਂ ਪਾਣੀ ਜਿਹੜਾ ਨਿਚਲੇ ਏਰੀਆ ਚਲਾ ਗਿਆ। ਕੋਈ ਅਹ, ਪਿੰਡ ਜਿਹੜੇ ਇਫੈਕਟਿਵ ਹੋਏ ਉਸ ਪਾਣੀ ਨਾਲ ਜਾਂ ਹੋ ਸਕਦੇ ਨੇ?
ਦੇਖੋ ਜੀ, ਉਹੀ ਮੈਂ ਬੇਨਤੀ ਕਰਾਂਗਾ ਕਿ ਪਾਣੀ ਦਾ ਜੋ ਲੈਵਲ ਹੈ, ਪਾਣੀ ਦਾ ਜੋ ਵਧਿਆ, ਉਸ ਕਰਕੇ ਉਹ ਡਰੇਨੇਜ ਵਿਭਾਗ ਵੱਲੋਂ ਖੋਲ੍ਹਿਆ ਗਿਆ। ਬਾਕੀ ਡਰੇਨੇਜ ਵਿਭਾਗ ਵੱਲੋਂ ਇਹ ਬਿਹਤਰ ਇਹਦੀ ਹੋਰ ਜਾਣਕਾਰੀ ਅੱਗੇ ਦਿੱਤੀ ਜਾ ਸਕਦੀ ਹੈ ਕਿ ਬਈ ਅੱਗੇ ਕੀ ਸਥਿਤੀ ਉਹਦੇ ਬਣੂਗੀ। ਪਰ ਮੈਂ ਹੁਣ ਇੰਨਾ ਹੀ ਦੱਸ ਸਕਦਾ ਕਿ ਬਈ ਜਿੱਥੇ ਤੱਕ ਕਪੂਰਥਲਾ ਕਪੂਰਥਲੇ ਸ਼ਹਿਰ ਦੀ ਗੱਲ ਹੈ, ਮੇਰੇ ਵੱਲੋਂ ਵੀ ਨਿਗਰਾਨੀ ਬਣੀ ਹੋਈ ਹੈ, ਮੈਂ ਸਾਰਿਆਂ ਨੂੰ ਹਦਾਇਤ ਕੀਤੀ ਹੈ, ਤਾਂ ਉਮੀਦ ਹੈ ਕਿ ਪਾਣੀ ਜਲਦੀ ਜਿੱਥੇ ਜਿੱਥੇ ਇੱਕ ਦੋ ਥਾਂ ਤੇ ਜੋ ਲੋ ਲਾਈਂਗ ਏਰੀਆ ਜਿੱਥੇ ਰਹਿ ਗਿਆ, ਉਹ ਵੀ ਜਲਦੀ ਨਿਕਲ ਜਾਊ।
ਕਪੂਰਥਲੇ ਦੇ ਲੋਕਾਂ ਲਈ ਕੋਈ ਰਿਲੀਫ ਕੈਂਪ ਵੀ ਬਣਾਇਆ ਗਿਆ?
ਦੇਖੋ ਜੀ, ਸਾਡੇ ਵੱਲੋਂ ਸਾਰੀ ਸਾਰੇ ਬੰਦੋਬਸਤ ਹੈਗੇ ਨੇ। ਮੈਂ ਕੋ ਐਮਸੀ ਜੋ ਕਮਿਸ਼ਨਰ ਨੇ ਕਾਰਪੋਰੇਸ਼ਨ ਹੈ, ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਜੇ ਕਿਸੇ ਨੂੰ ਕੋਈ ਲੋੜ ਹੁੰਦੀ ਹੈ ਰਿਲੀਫ ਸੈਂਟਰ ਦੀ, ਰਿਲੀਫ ਸੈਂਟਰ ਐਸਟੈਬਲਿਸ਼ ਕੀਤਾ ਜਾਏ। ਉਹਨਾਂ ਨੇ ਐਸਟੈਬਲਿਸ਼ ਕੀਤਾ। ਜੇ ਕੋਈ ਲੋੜਵੰਦ ਹੈ, ਜਿਹਨੂੰ ਕੋਈ ਇਹੋ ਜਿਹੀ ਲੋੜ ਹੈ ਰਿਲੀਫ ਸੈਂਟਰ ਜਾਣ ਦੀ, ਉਹਨੂੰ ਉਹ ਉਹ ਸੁਵਿਧਾ ਮੁਹੱਈਆ ਕਰਵਾਈ ਜਾਵੇ। ਜੀ।
ਸਰ, ਜਿਸ ਤਰ੍ਹਾਂ ਇੱਥੇ ਪਾਣੀ ਅਹ, ਵਧਿਆ ਹੋਇਆ ਹੈ, ਘਟਿਆ ਨਹੀਂ ਗਿਆ, ਬਰਸਾਤ ਜਿਹੜੀ ਰੁਕੀ ਹੋਈ ਹੈ, ਤੇ ਜਿੱਥੇ ਇੱਥੇ ਦੇ ਲੋਕ ਆ ਉਹ ਕਹਿ ਰਹੇ ਕਿ ਬੱਚੇ ਸਾਡੇ ਛੋਟੇ ਆ, ਘਰਾਂ ਦੇ ਅੰਦਰ ਪਾਣੀ ਆ ਤੇ ਹੁਣ ਰਾਤ ਵੀ ਹੋ ਚੁੱਕੀ ਆ, ਤੇ ਇਹਦੇ ਲਈ ਕੋਈ ਇੰਤਜ਼ਾਮ ਕਰ ਰਹੇ?
ਹਾਂਜੀ, ਮੈਂ ਜਿਵੇਂ ਦੱਸ ਰਿਹਾ ਜੀ, ਕਾਰਪੋਰੇਸ਼ਨ ਵੱਲੋਂ ਇੱਕ ਰਿਲੀਫ ਸੈਂਟਰ ਸਥਾਪਿਤ ਕੀਤਾ ਗਿਆ ਹੈ। ਉਹਦੇ ਉਹਦੇ ਬਾਰੇ ਵਧ- ਵਧੇਰੀ ਜਾਣਕਾਰੀ ਕਾਰਪੋਰੇਸ਼ਨ ਵੱਲੋਂ ਸਾਂਝੀ ਕੀਤੀ ਜਾਏਗੀ ਔਰ ਮੈਂ ਇਹੀ ਬੇਨਤੀ ਕਰਾਂਗਾ ਕਿ ਜਿਹਨੂੰ ਜਿਸ ਕਿਸੇ ਨੂੰ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਉਹ ਕਾਰਪੋਰੇਸ਼ਨ ਜੋ ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ, ਉਹਦੇ ਨਾਲ ਸੰਪਰਕ ਕਰਕੇ ਰਿਲੀਫ ਸੈਂਟਰਾਂ ਦੇ ਵਿੱਚ ਜੇ ਕੋਈ ਉਹਨਾਂ ਨੂੰ ਲੋੜ ਹੈ, ਉੱਥੇ ਜਾ ਸਕਦੇ ਨੇ।
ਲਾਸਟ ਸਵਾਲ ਹੈ ਸਰ, ਕੋਈ ਹੈਲਪਲਾਈਨ ਨੰਬਰ ਜਿਹੜੇ ਜਾਰੀ ਕੀਤਾ ਗਿਆ ਸਿਰਫ ਕਪੂਰਥਲਾ ਵਾਸਤੇ?
ਦੇਖੋ ਜੀ, ਮੈਂ ਅ, ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਸਾਡੇ ਜੋ ਫਲੱਡ ਕੰਟਰੋਲ ਰੂਮਸ ਨੇ, ਉਹ ਐਸਟੈਬਲਿਸ਼ ਨੇ ਔਰ ਫਲੱਡ ਕੰਟਰੋਲ ਰੂਮ ਦੇ ਨੰਬਰ ਚੌਵੀ ਘੰਟੇ ਚੱਲਦੇ ਨੇ। ਅ, ਇਸੇ ਸੰਬੰਧ ਦੇ ਵਿੱਚ ਕਿਉਂਕਿ ਸ਼ਹਿਰ ਦੇ ਵਿੱਚ ਵੀ ਬਾਰਿਸ਼ਾਂ ਕਰਕੇ ਕੁਝ ਸਥਿਤੀ ਅ, ਕ- ਕਦੇ ਨਾ ਕਦੇ ਕਿਤੇ ਨਾ ਕਿਤੇ ਖਰਾਬ ਹੋ ਜਾਂਦੀ ਹੈ, ਤਾਂ ਉਸ ਸੰਬੰਧ ਦੇ ਵਿੱਚ ਵੀ ਅਸੀਂ ਮੈਂ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਵੀ ਇਹ ਇਹੀ ਹਦਾਇਤ ਕੀਤੀ ਸੀ ਕਿ ਬਈ ਉਹ ਵੀ ਆਪਣੇ ਵੱਖਰੇ ਤੌਰ ਤੇ ਹੈਲਪਲਾਈਨ ਐਸਟੈਬਲਿਸ਼ ਕਰਨ। ਉਹਨਾਂ ਨੇ ਹੈਲਪਲਾਈਨ ਐਸਟੈਬਲਿਸ਼ ਕਰ ਲਈ ਹੈ ਔਰ ਕਿਤੇ ਵੀ ਕਿਸੇ ਨੂੰ ਕੋਈ ਸਮੱਸਿਆ ਆਉਂਦੀ, ਉੱਥੇ ਸੰਪਰਕ ਕੀਤਾ ਜਾ ਸਕਦਾ ਹੈ ਜੀ। ਜੀ।
ਕਪੂਰਥਲਾ ਤੋਂ ਕੈਮਰਾਮੈਨ ਨਰਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ।